ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਲੁਧਿਆਣਾ ਸ਼ਹਿਰ ਵਿੱਚ ਕੌਣ ਬਾਜੀ ਮਾਰ ਸਕਦਾ ਇਸ ਵਾਰੀ? ਪ੍ਰਚਾਰ ਜੋਰਾਂ ਸ਼ੋਰਾਂ ਤੇ ਹੋ ਰਿਹਾ। ਹਰ ਇੱਕ ਐਮਪੀ ਦਾ ਜ਼ੋਰ ਲੱਗਿਆ ਹੋਇਆ ਬਣਨ ਦਾ, ਹਰ ਇੱਕ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ। ਲੁਧਿਆਣਾ ਸ਼ਹਿਰ ਦੇ ਵਾਸੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਤੁਸੀਂ ਕਿਹੜੇ ਲੀਡਰ ਨੂੰ, ਕਿਹੜੇ ਉਮੀਦਵਾਰ ਨੂੰ ਜਿਤਾਉਣਾ ਚਾਹੁੰਦੇ ਹੋ, ਕਿ ਲੱਗਦਾ ਉਹ ਤੁਹਾਡੇ ਕੰਮ ਕਰ ਸਕਦਾ। ਲੁਧਿਆਣਾ ਦੇ ਵਿੱਚ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੱਲੋਂ ਰਾਜਾ ਵੜਿੰਗ ਖੜੇ ਹੋਏ ਨੇ, ਜਿਨ੍ਹਾਂ ਦੀ ਜ਼ੋਰਦਾਰ ਸਪੀਚ ਰਹਿੰਦੀ ਹੈ, ਜਿਨ੍ਹਾਂ ਦੇ ਕੁਝ ਕੰਮ ਵੀ ਕੀਤੇ ਹੋਏ ਨੇ। ਲੋਕ ਕਹਿੰਦੇ ਵੀ ਨੇ ਕਿ ਰਾਜਾ ਵੜਿੰਗ ਸਾਹਿਬ ਕੰਮ ਕਰ ਦਿੰਦੇ ਨੇ ਜੋ ਕਹਿੰਦੇ ਨੇ। ਔਰ ਦੂਜੀ ਗੱਲ ਕਰੀਏ ਤਾਂ ਬੀਜੇਪੀ ਚੋਂ ਬੀਜੇਪੀ ਚੋਂ ਰਵਨੀਤ ਬਿੱਟੂ ਖੜੇ ਹੋਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚੋਂ ਰਣਜੀਤ ਸਿੰਘ ਢਿੱਲੋਂ ਔਰ ਚੌਥੇ ਆਮ ਆਦਮੀ ਪਾਰਟੀ ਦੇ ਵਿੱਚੋਂ ਅਸ਼ੋਕ ਪਰਾਸ਼ਰ ਪੱਪੀ। ਇਸ ਵਾਰ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਫਸਵਾਂ ਮੈਚ ਹੈ। ਲੁਧਿਆਣਾ ਸ਼ਹਿਰ ਦੇ ਵਾਸੀਆਂ ਦਾ ਇਸ ਵਾਰ ਅਲੱਗ ਉਮੀਦਵਾਰਾਂ ਦੇ ਨਾਲ ਤਾਲਮੇਲ ਹੋਣ ਵਾਲਾ, ਕਿਉਂਕਿ ਅਲੱਗ-ਅਲੱਗ ਥਾਵਾਂ ਤੋਂ ਲੁਧਿਆਣਾ ਸ਼ਹਿਰ ਦੇ ਵਿੱਚ ਉਮੀਦਵਾਰ ਐਮਪੀ ਵਜੋਂ ਆਏ ਨੇ। ਕੀ ਲੱਗਦਾ ਕਿ ਲੁਧਿਆਣਾ ਸ਼ਹਿਰ ਦੇ ਵਾਸੀ ਕਿੰਨਾਂ ਨੂੰ ਵੋਟ ਪਾਉਣਗੇ ਜਾਂ ਕਿੰਨਾਂ ਨੂੰ ਚਾਹੁੰਦੇ ਨੇ ਕਿ ਇਹ ਉਮੀਦਵਾਰ, ਇਹ ਐਮਪੀ ਅਸੀਂ ਬਣਾਵਾਂਗੇ ਜੋ ਸਾਡੇ ਵਾਸਤੇ ਕੰਮ ਕਰੂਗਾ? ਲੁਧਿਆਣਾ ਸ਼ਹਿਰ ਦੇ ਵਾਸੀ ਕਮੈਂਟ ਕਰਕੇ ਜ਼ਰੂਰ ਦੱਸ ਦੇਣ ਤੁਸੀਂ ਕਿਹੜੇ ਲੀਡਰ ਨੂੰ ਲੈਣਾ ਚਾਹੁੰਦੇ ਹੋ, ਕਿਹੜੇ ਲੀਡਰ ਨੂੰ ਜਿਤਾਉਣਾ ਚਾਹੁੰਦੇ ਹੋ, ਕਿਉਂਕਿ ਇਸ ਵਾਰ ਫਸਵਾਂ ਮੈਚ ਹੈ। ਲੁਧਿਆਣਾ ਵੀ ਬਹੁਤ ਵੱਡਾ ਸ਼ਹਿਰ ਹੈ ਇੱਕ, ਆਬਾਦੀ ਬਹੁਤ ਜ਼ਿਆਦਾ ਲੁਧਿਆਣਾ ਸ਼ਹਿਰ ਦੀ ਵੀ। ਪਰ ਦੇਖਣਾ ਹੋਵੇਗਾ ਕਿ ਲੋਕ ਕਿਹੜੇ ਲੀਡਰ ਨੂੰ ਜਿਤਾਉਣਾ ਚਾਹੁੰਦੇ ਨੇ, ਕਿਹੜੇ ਲੀਡਰ ਨੂੰ ਪਸੰਦ ਕਰਦੇ ਨੇ। ਕੰਪੀਟੀਸ਼ਨ ਪੂਰਾ ਸਖਤ ਆ। ਬਿੱਟੂ ਨੂੰ ਲੋਕ ਵੈਸੇ ਹੀ ਘੱਟ ਚਾਹੁੰਦੇ ਨੇ, ਕਿਉਂਕਿ ਉਹ ਬੇਅੰਤ ਸਿੰਘ ਦਾ ਪੋਤਾ, ਜਿਨ੍ਹਾਂ ਨੇ ਸਿੱਖਾਂ ਦੇ ਨਾਲ ਘਾਣ ਕੀਤਾ ਹਨਾ, ਜਿਹਨੂੰ ਬੇਅੰਤ ਬੁੱਚੜ ਵੀ ਕਹਿੰਦੇ ਨੇ। ਕੀ ਲੱਗਦਾ ਕਿ ਇਸ ਕਰਕੇ ਵੀ ਉਸ ਨੂੰ, ਰਵਨੀਤ ਬਿੱਟੂ ਨੂੰ ਲੋਕ ਵੋਟ ਘੱਟ ਪਾਉਣਗੇ? ਔਰ ਬੀਜੇਪੀ ਪੰਜਾਬ ਦੇ ਵਿੱਚ ਜੋ ਹਾਲ ਸਿੱਖਾਂ ਦੇ ਨਾਲ, ਜੋ ਕਿਸਾਨਾਂ ਦੇ ਨਾਲ ਹੁਣ ਕਰ ਵੀ ਰਹੀ ਹੈ, ਤਾਂ ਉਸ ਦੇ ਮੱਦੇਨਜ਼ਰ ਰੱਖ ਕੇ ਲੁਧਿਆਣਾ ਸ਼ਹਿਰ ਦੇ ਵਾਸੀ ਵਾਸੀ ਵੀ ਸ਼ਾਇਦ ਰਵਨੀਤ ਬਿੱਟੂ ਨੂੰ ਵੋਟ ਨਾ ਪਾਉਣ। ਆਮ ਆਦਮੀ ਪਾਰਟੀ ਨੂੰ ਵੀ ਵੋਟ ਇਸ ਵਾਰ ਬਹੁਤ ਘੱਟ ਹੀ ਪਊਗੀ, ਕਿਉਂਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਕੰਮ ਕੀਤੇ ਨੇ, ਉਹ ਲੋਕਾਂ ਨੂੰ ਪਸੰਦ ਨਹੀਂ ਆ ਰਹੇ। ਜੋ ਉਮੀਦਾਂ ਸਰਕਾਰ ਤੋਂ ਆਮ ਲੋਕ ਲਾਈ ਬੈਠੇ ਸੀ ਕਿ ਅਸੀਂ ਮੌਕਾ ਦਿੱਤਾ ਇੱਕ, ਕਿ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕੀ ਸੁਧਾਰ ਕਰਦੇ ਨੇ, ਪਰ ਬਹੁਤੇ ਲੋਕ ਨਾ ਖੁਸ਼ ਨੇ ਉਹਨਾਂ ਦੇ ਫੈਸਲਿਆਂ ਤੋਂ। ਔਰ ਰਣਜੀਤ ਸਿੰਘ ਢਿੱਲੋਂ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਖੜੇ ਨੇ, ਉਹਨਾਂ ਨੂੰ ਵੀ ਲੱਗਦਾ ਮੁਸ਼ਕਲ ਹੀ ਹੈ ਵੋਟ ਪਾਉਣ ਦੇ ਵਿੱਚ, ਕਿਉਂਕਿ ਇਸ ਵਾਰ ਜੋ ਲੜਾਈ ਹੋ ਰਹੀ ਹੈ, ਉਹ ਪਤਾ ਨਹੀਂ ਲੱਗ ਰਿਹਾ ਕਿ ਲੋਕ ਕਿਸ ਪਾਸੇ ਜਾਣਗੇ, ਕਿਹੜੇ ਲੀਡਰ ਨੂੰ ਚਾਹੁੰਦੇ ਨੇ, ਕਿਹਨੂੰ ਵੋਟ ਜ਼ਿਆਦਾ ਪਾਉਣਗੇ। ਇਹ ਤਾਂ ਜਦੋਂ ਚਾਰ ਜੂਨ ਨੂੰ ਰਿਜ਼ਲਟ ਆਊ, ਉਦੋਂ ਹੀ ਪਤਾ ਲੱਗਣਾ ਕਿ ਕਿੰਨਾ ਕਿੰਨਾ ਨੂੰ ਲੋਕ ਚਾਹੁੰਦੇ ਸੀ, ਕਿੰਨਾ ਕਿੰਨਾ ਨੂੰ ਲੋਕਾਂ ਨੇ ਜਿਤਾਇਆ। ਅੰਦਾਜ਼ੇ ਸਾਰੀਆਂ ਪਾਰਟੀਆਂ ਲਾਉਂਦੀਆਂ ਨੇ, ਆਤਮ ਵਿਸ਼ਵਾਸ ਆਪਦਾ ਵਧਾਉਂਦੀਆਂ ਨੇ ਕਿ ਹਾਂਜੀ, ਸਾਨੂੰ ਲੋਕ ਪਿਆਰ ਦੇ ਰਹੇ ਨੇ, ਜਿੱਥੇ ਵੀ ਜਾ ਰਹੇ ਹਾਂ ਭਰਵਾਂ ਹੁੰਗਾਰਾ ਲੋਕਾਂ ਦੇ ਵੱਲੋਂ ਮਿਲ ਰਿਹਾ। ਇੱਕ ਦੂਜੇ ਦੀਆਂ ਪਾਰਟੀਆਂ ਨੂੰ ਨਿੰਦਣ ਦਾ ਇਹਨਾਂ ਦਾ ਆਪਸੀ ਭਾਈਚਾਰਾ ਹੁੰਦਾ, ਆਪਸ ਦੇ ਵਿੱਚ ਨਹੀਂ ਲੜਦੇ, ਇਹ ਆਮ ਲੋਕਾਂ ਨੂੰ ਲੜਾ ਦਿੰਦੇ ਨੇ। ਆਪਸ ਦੇ ਵਿੱਚ ਸਾਰੇ ਇਕੱਠੇ ਨੇ, ਪਰ ਸਾਡੇ ਲੋਕ ਇਹਨਾਂ ਦੇ ਪਿੱਛੇ ਲੱਗ ਕੇ ਲੜ ਪੈਂਦੇ ਨੇ। ਆਪਸ ਦੇ ਵਿੱਚ ਕਹਿ ਦਿੰਦੇ ਨੇ ਕਿ ਉਹ ਫਲਾਨਾ ਲੀਡਰ ਉਹ ਫਲਾਣੇ ਲੀਡਰ ਨੂੰ ਇਸ ਤਰ੍ਹਾਂ ਬੋਲਦਾ ਹੈ। ਪਰ ਤੁਸੀਂ ਕਦੇ ਚੈੱਕ ਕਰ ਲਿਓ, ਕਿਤੇ ਉਹ ਇੱਕ ਦੂਜੇ ਇੱਕ ਥਾਂ ਤੇ ਇੱਕ ਦੂਜੇ ਨੂੰ ਇਕੱਠੇ ਮਿਲੇ ਹੋਣ, ਤਾਂ ਜਿਹੜੀਆਂ ਗੱਲਾਂ ਭਾਸ਼ਣ ਦੇ ਵਿੱਚ ਕਰਦੇ ਨੇ, ਉਹ ਕਦੇ ਵੀ ਆਪਸ ਦੇ ਵਿੱਚ ਉਵੇਂ ਬੈਠ ਕੇ ਨਹੀਂ ਕਰਨਗੇ। ਪਰ ਸਾਡੇ ਲੋਕ ਆਪਸ ਦੇ ਵਿੱਚ ਲੜ ਪੈਂਦੇ ਨੇ ਵੋਟਾਂ ਨੂੰ ਲੈ ਕੇ, ਲੀਡਰਾਂ ਨੂੰ ਲੈ ਕੇ। ਆਪਸ ਦੇ ਵਿੱਚ ਨਾ ਲੜਿਆ ਕਰੋ, ਆਪਦਾ ਆਪਸ ਦੇ ਵਿੱਚ ਭਾਈਚਾਰਾ ਨਾ ਖਰਾਬ ਕਰਿਆ ਕਰੋ।